ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Amarjit Kaur Joshi, Joshi ਚੈਨਲ ਆਉਣ 'ਤੇ ਮੈਂ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਕੱਲ੍ਹ ਕਿਸੇ ਕਾਰਨ ਅਸੀਂ ਗੀਤ ਨਹੀਂ ਪਾ ਸਕੇ ਅਤੇ ਭੈਣਾਂ ਦੇ ਫੋਨ ਆਏ ਵੀ ਤੁਸੀਂ ਗੀਤ ਨਹੀਂ ਪਾਇਆ। ਮੈਂ ਕਿਹਾ ਕੋਈ ਨਾ ਠਹਿਰੋ ਅਤੇ ਕੱਲ੍ਹ ਨੂੰ ਜ਼ਰੂਰ ਤੁਹਾਨੂੰ ਗੀਤ ਸੁਣਾਵਾਂਗੇ, ਹੈ ਨਾ। ਅਤੇ ਲਓ, ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ। ਇਹ ਜਿਹੜੇ ਗੀਤ ਨੇ ਨਾ, ਅਤੇ ਪਤੀ ਪਤਨੀ ਦੇ ਗੀਤ ਬਹੁਤ ਬਣੇ ਹੋਏ ਨੇ, ਭੈਣ ਭਰਾਵਾਂ ਦੇ, ਮਾਵਾਂ ਧੀਆਂ ਦੇ, ਹੈ ਨਾ, ਬਹੁਤ ਬਣੇ ਹੋਏ ਨੇ। ਪਤੀ ਪਤਨੀ ਦਾ ਤਾਂ ਲੋੜਾ ਹੀ ਆਇਆ ਹੋਇਆ ਅਤੇ ਸਾਰਾ ਇਹ ਚੱਲਦੇ ਨੇ, ਹੈ ਨਾ। ਅਤੇ ਜੀਜੇ ਸਾਲੀ ਦੇ ਜਿਹੜੇ ਨੇ ਗੀਤ ਨੇ, ਉਹ ਇਹ ਰਿਸ਼ਤਾ ਐਡਾ ਨਾਜ਼ੁਕ ਹੈ, ਇਹਦੇ ਗੀਤ ਬਹੁਤ ਘੱਟ ਬਣੇ ਹੋਏ ਨੇ। ਸਾਲ ਸਵਾ ਸਾਲ ਹੋ ਗਿਆ ਪਹਿਲਾਂ ਮੈਂ ਤੁਹਾਨੂੰ ਇੱਕ ਜੀਜੇ ਸਾਲੀ ਦਾ ਗੀਤ ਸੁਣਾਇਆ ਸੀ ਅਤੇ ਉਹ ਜੀਜੇ ਤੋਂ ਸਾਲੀ ਨੇ ਕੋਈ ਚੀਜ਼ ਮੰਗਵਾਈ, ਕਹਿੰਦੀ ਜੇ ਤੂੰ ਬਰਨਾਲੇ ਜਾਂਦਾ ਹੈ ਨਾ, ਅਤੇ ਉਹਨੇ ਫਿਰ ਉਹਨੂੰ ਮਖੌਲ ਕੀਤਾ ਅਤੇ ਫਿਰ ਜੀਜੇ ਦੀ ਚੰਗੀ ਖੁੰਬ ਠੱਪੀ ਫਿਰ ਸਾਲੀ ਨੇ, ਹੈ ਨਾ। ਅਤੇ ਅਤੇ ਇਹ ਵੀ ਅੱਜ ਇਹ ਹੁਣ ਜੀਜੇ ਸਾਲੀ ਦਾ ਦੂਜਾ ਗੀਤ ਹੈ, ਹੈ ਨਾ, ਅਤੇ ਅੱਜ ਇਹ ਸੁਣਾਵਾਂਗੇ, ਹੈ ਨਾ। ਅਤੇ ਇਹਦੇ ਵਿੱਚ ਕੋਈ ਇੰਨਾ ਨਹੀਂ ਵੈਸੇ ਮਖੌਲ ਮਖੂਲ ਉਹਦੇ ਵਿੱਚ ਸੀ ਅਤੇ ਬਹੁਤ ਹੱਸਣ ਵਾਲਾ ਸੀ ਉਹ ਗੀਤ, ਸ਼ਾਇਦ ਤੁਸੀਂ ਸੁਣਿਆ ਹੋਵੇ, ਸਾਲ ਸਵਾ ਸਾਲ ਪੁਰਾਣਾ ਹੋ ਗਿਆ ਉਹ ਪਾਏ ਨੂੰ ਮੈਨੂੰ। ਅਤੇ ਇਹ ਅੱਜ ਫਿਰ ਤੁਸੀਂ ਇਹ ਗੀਤ ਸੁਣਿਓ। ਅਤੇ ਜਿਹੜਾ ਮੈਂ ਅੱਜ ਭੈਣਾਂ ਕਹਿੰਦੇ ਸਾਨੂੰ ਜੋੜਾਂ ਦੇ ਦਰਦ ਵਾਲੇ, ਮੈਂ ਕਿਹਾ ਮੈਂ ਪਰਸੋਂ ਪਾਇਆ ਹੋਇਆ, ਮੁਕਤਸਰ ਕੋਲੋਂ ਕੋਈ ਪਿੰਡ ਆ, ਉੱਥੋਂ ਫੋਨ ਆਇਆ ਸੀ, ਹੁਣੇ ਹੁਣੇ ਫੋਨ ਆ ਕੇ ਹਟਿਆ ਅਤੇ ਮੈਨੂੰ ਕਹਿੰਦੀ ਸੀ, ਮੈਂ ਕਿਹਾ ਤੁਸੀਂ ਉਹ ਖੋਲ੍ਹ ਕੇ ਪਹਿਲਾਂ ਵੀਡੀਓ ਦੇਖ ਲਓ, ਨਹੀਂ ਤਾਂ ਫਿਰ ਕੱਲ੍ਹ ਨੂੰ ਫੇਰ ਪਾ ਦੂੰ। ਅੱਜ ਫਿਰ ਕਿਸੇ ਦਾ ਉਹ ਫੈਟੀ ਲੀਵਰ ਬਾਰੇ ਅਤੇ ਮੋਟਾਪਾ ਜਾਂ ਕਿਵੇਂ ਹੈ ਨਾ, ਇਹੀ ਮੈਂ ਇਹ ਇਸ ਤੋਂ ਬਾਅਦ ਪਾਊਂਗੀ। ਆਪਣੀ ਕਲਮ ਦਵਾਤ ਲੈ ਕੇ ਬੈਠ ਜਿਓ ਅਤੇ ਲਿਖ ਲਿਓ। ਵਾਰੀ ਵਾਰੀ ਰਿਪੀਟ ਤਾਂ ਕਰੀ ਜਾਂਦੀ ਹਾਂ, ਤੁਸੀਂ ਮਤਲਬ ਜਿਹੜੇ ਨਵੇਂ ਦੇਖਦੇ ਨੇ ਉਹ ਤਾਂ ਦੇਖ ਹੀ ਉਹਨਾਂ ਨੂੰ ਨਹੀਂ ਪਤਾ ਲੱਗਦਾ, ਪੁਰਾਣੇ ਤਾਂ ਲਿਖ ਹੀ ਲੈਂਦੇ ਹੋਣਗੇ। ਅਤੇ ਇਹਨੂੰ ਪਰਤਿਆ ਕੇ ਵੀ ਜ਼ਰੂਰ ਦੇਖਿਆ ਕਰੋ। ਕੋਈ ਮਾਮੂਲੀ ਚੀਜ਼ਾਂ ਤੁਹਾਡੀ ਰਸੋਈ ਦੇ ਵਿੱਚ ਹੀ ਪਈਆਂ ਨੇ, ਘਰੋਂ ਹੀ ਬਣਾ ਕੇ ਖਾਣੀਆਂ ਨੇ, ਕਰਕੇ ਦੇਖ ਲਿਆ ਕਰੋ। ਮਹਾਂਪੁਰਸ਼ਾਂ ਦੇ ਦੱਸੇ ਹੋਏ ਗੱਲਾਂ ਨੇ, ਬਾਤਾਂ ਨੇ, ਉਹ ਮੈਂ ਤੁਹਾਡੇ ਤੱਕ ਪਹੁੰਚਾ ਦਿੰਦੀ ਹਾਂ। ਮੈਨੂੰ ਐਂ ਵੀ ਸਾਰੇ ਤੰਦਰੁਸਤ ਰਹੋ, ਪਰਮਾਤਮਾ ਕਰੇ ਸਭ ਤੰਦਰੁਸਤ ਰਹੋ। ਅਤੇ ਮੈਂ ਅਸੀਂ ਆਨੰਦ ਭਰਾਈ ਤੰਦਰੁਸਤੀ ਦੀਆਂ ਤੁਹਾਡੇ ਵਾਸਤੇ ਕਾਮਨਾ ਕਰਦੇ ਹਾਂ ਅਤੇ ਤੁਹਾਨੂੰ ਖੁਸ਼ ਰੱਖਣ ਦੀ ਬਹੁਤ ਕੋਸ਼ਿਸ਼ ਹੈ ਸਾਡੀ। ਅਤੇ ਨਾਲੇ ਆਪਣਾ ਵਿਰਸੇ ਨੂੰ ਸੰਭਾਲੀਏ ਆਪਣੇ ਨੂੰ, ਆਪਣੇ ਬੱਚੇ ਇਹ ਸਭ ਇਹਨਾਂ ਨੂੰ ਬੱਚਿਆਂ ਨੂੰ ਕਹੋ ਵੀ ਗਾਇਆ ਕਰੋ ਇਹਨਾਂ ਗੀਤਾਂ ਨੂੰ, ਹੈ ਨਾ। ਅਤੇ ਜਿਹਨੂੰ ਵਧੀਆ ਲੱਗਦਾ ਉਹ ਤਾਂ ਗਾ ਹੀ ਰਹੇ ਨੇ, ਹੈ ਨਾ। ਅਤੇ ਸਾਰਿਆਂ ਨੂੰ ਵਧੀਆ ਲੱਗਣਗੇ। ਨਾਲੇ ਆਪਾਂ ਡੀ ਜੇ ਦੇ ਸ਼ੋਰ ਤੋਂ ਪਰੇ ਰਹਾਂਗੇ, ਉਹ ਸ਼ੋਰ ਨੇ ਵੀ ਕੰਨਾਂ ਨੂੰ ਬੰਦ ਉਹ ਕਰਤੇ ਬੋਲੇ ਲੋਕਾਂ ਦੇ ਕੰਨ, ਹੈ ਨਾ। ਇਹ ਟਿਕਵੇਂ ਟਿਕਵੇਂ ਗੀਤ ਗਾਇਆ ਕਰੋ। ਪਹਿਲਾਂ ਇਹੀ ਗਾਉਂਦੇ ਸੀ ਕਿ ਢੋਲਕ ਬਾਜੇ ਦੀ ਲੋੜ ਹੀ ਨਹੀਂ ਹੁੰਦੀ ਸੀ, ਹੈ ਨਾ। ਲਓ ਸੁਣੋ ਫਿਰ ਇਹ ਪਿਆਰਾ ਜਿਹਾ ਲੋਕ ਗੀਤ, ਮਾਣੋ ਇਸ ਗੀਤ ਦਾ ਆਨੰਦ। ਉਸ ਤੋਂ ਬਾਅਦ ਆਪਾਂ ਤੰਦਰੁਸਤੀ ਵੱਲ ਆਵਾਂਗੇ। ਲੈ ਸੁਣੋ ਫਿਰ। ਜੀਜੇ ਸਾਡੇ ਨੇ ਬਾਗ ਲਵਾਇਆ, ਸਾਲੀ ਦੇ ਘਰ ਦੇ ਕੋਲੇ ਨਾਦਾਨਾ, ਸਾਲੀ ਦੇ ਘਰ ਦੇ ਕੋਲੇ ਜੀਜਾ। ਜੇ ਸਾਲੀਏ ਸਾਡੇ ਬਾਗ ਚ ਆਵੇਂ, ਫਲ ਫੁੱਲ ਲੈਣ ਬਹਾਨੇ ਨਾਦਾਨੇ, ਫਲ ਫੁੱਲ ਲੈਣ ਬਹਾਨੇ ਅੜੀਏ। ਜੇ ਵੇ ਜੀਜਾ ਤੇਰੇ ਬਾਗ ਚ ਆਵਾਂ, ਲੋਕ ਤਾਂ ਮਾਰੇ ਤਾਨਾ ਨਾਦਾਨਾ, ਲੋਕ ਤਾਂ ਮਾਰੇ ਤਾਨਾ ਜੀਜਾ। ਲੋਕ ਭੁੱਲਾ ਐਵੇਂ ਝੱਖ ਮਾਰੇ, ਸਾਡੇ ਤਾਂ ਸਾਕ ਪੁਰਾਣੇ ਨਾਦਾਨੇ, ਸਾਡੇ ਤਾਂ ਸਾਕ ਪੁਰਾਣੇ ਅੜੀਏ। ਸਾਡੇ ਤਾਂ ਸਾਕ ਪੁਰਾਣੇ, ਲੋਕੀ ਤਾਂ ਕਹਿਣ ਜਰਾਨਾ ਨਾਦਾਨਾ, ਲੋਕੀ ਤਾਂ ਕਹਿਣ ਜਰਾਨਾ ਜੀਜਾ। ਇਹ ਦੁਨੀਆ ਕਿਸੇ ਬਸ ਨਹੀਂਓ ਕੀਤਾ, ਬਹੁਤੀ ਏ ਸੁਗੜ ਰਕਾਨੇ ਨਾਦਾਨੇ। ਬਹੁਤੀ ਏ ਸੁਗੜ ਰਕਾਨੇ ਅੜੀਏ। ਜੀਜੇ ਸਾਡੇ ਨੇ ਬਾਗ ਲਵਾਇਆ ਸਾਲੀ ਦੇ ਘਰ ਕੋਲੇ ਨਾਦਾਨਾ। ਸਾਲੀ ਦੇ ਘਰ ਕੋਲੇ ਜੀਜਾ। ਜੀਜੇ ਸਾਡੇ ਨੇ ਖੂਹਾ ਲਵਾਇਆ ਸਾਲੀ ਦੇ ਘਰ ਕੋਲੇ ਨਾਦਾਨਾ। ਸਾਲੀ ਦੇ ਘਰ ਕੋਲੇ ਜੀਜਾ। ਜੇ ਸਾਲੀਏ ਸਾਡੇ ਖੂਹੇ ਤੇ ਆਵੇਂ, ਪਾਣੀ ਦੇ ਲੈਣ ਬਹਾਨੇ ਨਾਦਾਨੇ, ਪਾਣੀ ਲੈਣ ਬਹਾਨੇ ਅੜੀਏ। ਜੇ ਵੇ ਜੀਜਾ ਤੇਰੇ ਖੂਹੇ ਤੇ ਆਵਾਂ, ਲੋਕੀ ਤਾਂ ਮਾਰੇ ਤਾਨਾ ਨਾਦਾਨਾ। ਲੋਕੀ ਤਾਂ ਮਾਰੇ ਤਾਨਾ ਜੀਜਾ। ਲੋਕ ਭੁੱਲਾ ਐਵੇਂ ਜਖ ਮਾਰੇ, ਸਾਡੇ ਤਾਂ ਸਾਕ ਪੁਰਾਣੇ ਨਾਦਾਨੇ।
ਸਾਡੇ ਤਾਂ ਸਾਕ ਪੁਰਾਣੇ ਅੜੀਏ, ਸਾਡੇ ਤਾਂ ਸਾਕ ਪੁਰਾਣੇ, ਲੋਕੀ ਤਾਂ ਕਹਿਣ ਯਾਰਾਨਾ ਨਾਦਾਨਾ, ਲੋਕੀ ਤਾਂ ਕਹਿਣ ਜਰਾਨਾ ਜੀਜਾ। ਇਹ ਦੁਨੀਆ ਕਿਸੇ ਖੁਸ਼ ਨਹੀਂ ਕੀਤਾ, ਬਹੁਤੀ ਏ ਸੁਗੜ ਰਕਾਨੇ ਨਾਦਾਨੇ, ਬਹੁਤੀ ਏ ਸੁਗੜ ਰਕਾਨੇ ਅੜੀਏ। ਲਓ ਜੀ, ਗੀਤ ਹੋਇਆ ਪੂਰਾ ਤੇ ਤੁਸੀਂ ਸੁਣਿਆ ਗੀਤ, ਕਿਤੇ ਥੋੜ੍ਹਾ ਕਿਸੇ ਟੱਪੇ ਨੂੰ ਲੰਬਾ ਵੀ ਲੈ ਗਿਆ ਤੇ ਤੁਸੀਂ ਜਿੱਥੇ ਰੱਖਣਾ ਇਹਨੂੰ ਰੱਖ ਸਕਦੇ ਹੋ, ਹੈ ਨਾ, ਜਿਵੇਂ ਤੁਹਾਨੂੰ ਸੋਹਣਾ ਲੱਗੇ ਉਸ ਤਰ੍ਹਾਂ ਗਾਇਓ। ਤੇ ਲਓ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਤੇ ਇਹ ਮਤਲਬ ਫੈਟੀ ਲੀਵਰ ਜਿਹੜਾ ਹੋ ਜਾਂਦਾ ਨਾ, ਆਮ ਹੁਣ ਲੋਕਾਂ ਨੂੰ ਸ਼ਿਕਾਇਤ ਆਈ ਜਾਂਦੀ ਹੈ ਫੈਟੀ ਲੀਵਰ ਹੈ ਜੀ ਆ ਜੀ, ਹੈ ਨਾ, ਤਾਂ ਉਹ ਕਹਿੰਦੇ ਵੀ ਇਹ ਨਾ ਆਪਸ ਦੇ ਕਾਰਨ ਹੁੰਦਾ, ਅਤੇ ਜਾਂ ਮੋਟਾਪਾ ਹੁੰਦਾ ਤਾਂ ਵੀ ਫੈਟੀ ਲੀਵਰ ਹੋ ਜਾਂਦਾ, ਖੱਟੇ ਡਕਾਰ ਆਉਂਦੇ ਨੇ, ਸਿਰ ਦਰਦ ਕਰਦਾ। ਤਾਂ ਇਹਨੂੰ ਆਪਾਂ ਠੀਕ ਕਰਨ ਵਾਸਤੇ ਕੀ ਕਰਨਾ, ਕਿਹੜਾ ਉਪਾਅ ਕਰਨਾ, ਮਹਾਂਪੁਰਸ਼ਾਂ ਨੇ ਦੱਸਿਆ। ਅਤੇ ਇਹ ਤੁਸੀਂ ਕ ਕੀ ਲੈਣਾ, ਤੁਹਾਡੀ ਰਸੋਈ ਦੇ ਵਿੱਚ ਹੀ ਪਈਆਂ ਸਾਰੀਆਂ ਦਵਾਈਆਂ। ਕੀ? ਜੀਰਾ, ਜੀਰਾ ਲੈਣਾ ਤੁਸੀਂ ਅੱਧਾ ਚਮਚਾ, ਸਾਬਤ ਧਨੀਆ, ਕਿਹੜਾ ਧਨੀਆ ਲੈਣਾ? ਸਾਬਤ ਧਨੀਆ ਇੱਕ ਚਮਚਾ, ਸੌਂਫ ਦੋ ਚਮਚੇ, ਸੌਂਫ ਕਿੰਨੀ ਲੈਣੀ ਹੈ? ਦੋ ਚਮਚੇ। ਇਹ ਤਿੰਨ ਚੀਜ਼ਾਂ ਨੇ। ਇਹ ਇੱਕ ਗਲਾਸ ਪਾਣੀ ਵਿੱਚ ਤਿੰਨੇ ਚੀਜ਼ਾਂ ਰਾਤ ਨੂੰ ਤੁਸੀਂ ਭਿਉਂ ਕੇ ਰੱਖ ਦਿਓ, ਪੂਰੀ ਰਾਤ ਇਹ ਭਿੱਜੀਆਂ ਰਹਿਣਗੀਆਂ। ਹੁਣ ਨਾਸ਼ਤੇ ਤੋਂ ਅੱਧਾ ਘੰਟਾ ਪਹਿਲਾਂ ਪੁਣ ਕੇ ਇਹਨੂੰ ਪੀ ਲਓ, ਫਿਰ ਉਸ ਤਰ੍ਹਾਂ ਹੀ ਤਿੰਨੇ ਚੀਜ਼ਾਂ ਪਾ ਕੇ ਫਿਰ ਰੱਖ ਦਿਓ, ਹੈ ਨਾ, ਅਤੇ ਸ਼ਾਮ ਨੂੰ ਖਾਣੇ ਤੋਂ ਬਾਅਦ ਇਹਨੂੰ ਫਿਰ ਪੀ ਲਓ। ਇਹ ਡਾਈਜੈਸ਼ਨ ਠੀਕ ਹੋਵੇਗਾ ਅਤੇ ਚਰਬੀ ਤੁਹਾਡੀ ਪਿਘਲਣ ਲੱਗੂਗੀ, ਮੋਟਾਪਾ ਵੀ ਘਟੂਗਾ, ਫੈਟੀ ਲੀਵਰ ਵੀ ਆਪਣਾ ਠੀਕ ਹੋਊਗਾ ਨਾ, ਅਤੇ ਭਿਆਨਕ ਜਿਹੜੀ ਗੈਸ ਬਣਦੀ ਆ ਉਹ ਵੀ ਜੜ੍ਹ ਤੋਂ ਖਤਮ ਹੋਵੇਗੀ। ਇਹ ਉਪਾਅ ਸਾਰੀ ਗੰਦਗੀ ਨੂੰ ਨਿਚੋੜ ਕੇ ਇਹ ਬਾਹਰ ਨਿਕਾਲ ਦੇਊਗਾ। ਅਤੇ ਸਾਵਧਾਨੀ ਸਿਰਫ ਇੰਨੀ ਵੀ ਤੁਸੀਂ ਫਰਿੱਜ ਦਾ ਪਾਣੀ ਨਹੀਂ ਪੀਣਾ, ਨੋਰਮਲ ਪਾਣੀ ਪੀਓ। ਜੇ ਘੜਾ ਹੁਣ ਤਾਂ ਘੜੇ ਰੱਖਿਓ, ਘੜੇ ਦਾ ਪਾਣੀ ਪੀਓ, ਪਰਮਾਤਮਾ ਭਲੀ ਕਰੂਗਾ। ਇਹ ਪਹਿਲਾਂ ਮੇਰਾ ਨੁਕਤਾ ਪਾਇਆ ਹੋਇਆ, ਮੇਰਾ ਖਿਆਲ ਹੁਣ ਮੈਂ ਤੀਜੀ ਵਾਰੀ ਫੇਰ ਰਿਪੀਟ ਕੀਤਾ ਹੈ ਨਾ, ਅਤੇ ਲਓ ਹੁਣ ਤੁਸੀਂ ਇਹਨੂੰ ਨੋਟ ਕਰ ਲਿਆ। ਫਿਰ ਫੇਰ ਦੱਸਦੀ ਹਾਂ ਤਿੰਨ ਚੀਜ਼ਾਂ ਕਿਹੜੀਆਂ ਕਿਹੜੀਆਂ ਭੁੱਲ ਜਾਂਦੇ ਨੇ ਲੋਕ।
ਜਿਹੜੇ ਨਹੀਂ ਲਿਖਦੇ। ਜੀਰਾ ਅੱਧਾ ਚਮਚਾ, ਸਾਬਤ ਧਨੀਆ ਇੱਕ ਚਮਚਾ, ਸੌਂਫ ਦੋ ਚਮਚੇ, ਇੱਕ ਗਲਾਸ ਪਾਣੀ ਵਿੱਚ ਇਹ ਤਿੰਨੇ ਚੀਜ਼ਾਂ ਰਾਤ ਨੂੰ ਭਿਉਂ ਕੇ ਰੱਖਣੀਆਂ ਨੇ। ਪੂਰੀ ਰਾਤ ਭਿੱਜੀਆਂ ਭਿੱਜੀਆਂ ਰਹਿਣਗੀਆਂ। ਨਾਸ਼ਤੇ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਇਹਨੂੰ ਪੁਣ ਕੇ ਪੀ ਲਓ। ਉਨੇ ਤਿੰਨੇ ਚੀਜ਼ਾਂ ਫਿਰ ਪਾ ਕੇ ਰੱਖ ਦਿਓ ਗਲਾਸ ਪਾਣੀ 'ਚ ਅਤੇ ਉਹ ਸਾਰਾ ਦਿਨ ਭਿੱਜੀਆਂ ਰਹਿਣਗੀਆਂ। ਰਾਤ ਨੂੰ ਖਾਣੇ ਤੋਂ ਬਾਅਦ ਫਿਰ ਪੀ ਕੇ ਸੌਂ ਜਾਓ ਅਤੇ ਮਤਲਬ ਸਾਡਾ ਤੁਹਾਡਾ ਫੈਟੀ ਲੀਵਰ ਠੀਕ ਹੋਊਗਾ, ਚਰਬੀ ਘਟੂ, ਮੋਟਾਪਾ ਘਟੂਗਾ ਅਤੇ ਜਿਹੜੀ ਗੈਸ ਬਣਦੀ ਆ ਉਹ ਵੀ ਜੜ੍ਹ ਤੋਂ ਹੀ ਖਤਮ ਹੋ ਜੂਗੀ। ਲਓ ਮਾਣੋ ਇਹ ਨੁਕਤੇ ਦਾ ਅਤੇ ਗੀਤ ਦਾ ਆਨੰਦ। ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫੇਰ ਟੁੱਟੇ ਭੱਜੇ ਤੁਹਾਨੂੰ ਫੇਰ ਮਿਲਾਂਗੇ ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹਨੇ ਇਹ ਨੁਕਤਾ ਅਪਣਾ ਲਿਆ ਉਹ ਦੱਸਿਆ ਕਰੋ ਵੀ ਸਾਨੂੰ ਹੁਣ ਇਸ ਤਰ੍ਹਾਂ ਇਸ ਤਰ੍ਹਾਂ ਠੀਕ ਹੋਇਆ। ਥਾਇਰਾਇਡ ਵਾਲਿਆਂ ਨੇ ਲਿਖਤਾ ਅਤੇ ਜਿਨ੍ਹਾਂ ਦੇ ਉਹ ਮਤਲਬ ਕੀ ਹੈ ਡਾਇਲਸਿਸ ਕਰਾਉਂਦੇ ਸੀ ਲੋਕ, ਮੈਂ ਮੱਕੀ ਦੇ ਵਾਲਾਂ ਵਾਲੀ ਗੱਲ ਦੱਸੀ ਆ, ਕਹਿੰਦੇ ਸਾਡੇ ਡਾਇਲਸਿਸ ਮੇਰੀ ਮਦਰ ਇੱਕ ਕੁੜੀ ਕਹਿੰਦੀ ਵੀ ਕਰਾਉਂਦੀ ਸੀ, ਤਿੰਨ ਦਿਨਾਂ ਬਾਅਦ ਹੀ ਉਹ ਠੀਕ ਹੋ ਗਈ, ਸਾਨੂੰ ਡਾਇਲਸਿਸ ਕਰਾਉਣ ਦੀ ਲੋੜ ਨਹੀਂ ਪਈ। ਉਹ ਨੁਕਤਾ ਫਿਰ ਫਿਰ ਪਾ ਦੂੰਗੀ ਮੈਂ, ਹੈ ਨਾ। ਕਈਆਂ ਨੇ ਫੋਨ 'ਤੇ ਪੁੱਛ ਲਿਆ, ਮੈਂ ਦੱਸਤਾ ਅਤੇ ਪਾਉਂਦੀ ਰਹਿੰਦੀ ਹਾਂ ਨੁਕਤੇ ਨੂੰ, ਵੀਡੀਓ ਖੋਲ੍ਹ ਕੇ ਦੇਖ ਲਿਆ ਕਰੋ। ਅਤੇ ਲਓ, ਧੰਨਵਾਦ ਸਾਡੀ ਵੀਡੀਓ ਦੇਖਣ ਲਈ।